ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵਿਕਾਸ ਕੰਮ ਜਿਹੜੇ ਉਹ ਸ਼ੁਰੂ ਕੀਤੇ ਗਏ ਨੇ। ਇਸ ਦੀ ਲੜੀ ਦੇ ਤਹਿਤ ਅੱਜ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਮਲੋਟ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਨਵੇਂ ਕੰਮਾਂ ਦੇ ਸ਼ੁਰੂਆਤ ਕੀਤੀ। ਇਹਨਾਂ ਤੋਂ ਇਲਾਵਾ ਤੁਹਾਨੂੰ ਹੋਰ ਜਾਣਕਾਰੀ ਦਈਏ ਤਾਂ ਪਿੰਡਾਂ ਦੇ ਵਿੱਚ ਵੀ ਪਿੰਡ ਉੜਾਂਗ, ਬਾਮ, ਖੁੰਨਣ ਕਲਾਂ, ਤਰਖਾਣ ਵਾਲਾ, ਲੱਕੜਵਾਲਾ ਆਦਿ ਪਿੰਡਾਂ ਦੇ ਵਿੱਚ ਵੀ ਜਿਹੜੇ ਹੈ ਪਿੰਡਾਂ ਦੇ ਲੋਕਾਂ ਅਤੇ ਮਜ਼ਦੂਰਾਂ ਤੋਂ ਇਹਨਾਂ ਕੰਮਾਂ ਦੀ ਜਿਹੜੀ ਆ ਸ਼ੁਰੂਆਤ ਕਰਵਾਈ ਗਈ ਹੈ। ਤਾਂ ਆ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਮਲੋਟ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਡਾਕਟਰ ਬਲਜੀਤ ਕੌਰ ਜੋ ਕੈਬਨਿਟ ਮੰਤਰੀ ਨੇ, ਉਹ ਵਿਕਾਸ ਕੰਮਾਂ ਦਾ ਮਲੋਟ ਦੀ ਦਾਣਾ ਮੰਡੀ ਦੇ ਵਿੱਚ ਸ਼ੁਰੂਆਤ ਕਰ ਰਹੇ ਨੇ। ਤੇ ਇਸ ਤੋਂ ਬਾਅਦ ਆਪਾਂ ਗੱਲਬਾਤ ਕਰਕੇ ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਹਾਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ, ਕੀ ਕਹਿਣਾ ਉਹਨਾਂ ਦਾ ਇਹਨਾਂ ਦੇ ਸਰਕਾਰ ਦੇ ਵੱਲੋਂ ਵਿਕਾਸ ਕੰਮਾਂ ਦੇ ਬਾਰੇ। ਤਾਂ ਆਓ ਜਾਣਦੇ ਹਾਂ ਆਪਾਂ ਕੈਬਨਿਟ ਮੰਤਰੀ ਡਾਕਟਰ ਬਲਜੀਤ।
ਲਈ ਜਿਹੜਾ ਕਿ ਅੱਜ ਤੁਸੀਂ ਨੀਂਹ ਨੀਂਹ ਪੱਥਰ ਰੱਖਿਆ ਗਿਆ, ਕਿੰਨੇ ਹੀ ਲਾਗਤ ਨਾਲ ਜਿਹੜੇ ਮੰਡੀਆਂ ਦੇ ਸੁਧਾਰ ਕੀਤੇ ਜਾ ਰਹੇ?
ਅਸੀਂ ਮਲੋਟ ਦੀਆਂ ਜਿਵੇਂ ਵੱਖ-ਵੱਖ ਮੰਡੀਆਂ ਦੇ ਵਿੱਚ ਜੋ ਰਿਪੇਅਰ ਵਗੈਰਾ ਦੀ ਲੋੜ ਸੀ, ਉਹ ਸਾਰੀਆਂ ਪ੍ਰਪੋਜ਼ਲ ਭੇਜੀਆਂ ਸੀ ਔਰ ਮਾਨ ਸਰਕਾਰ ਵੱਲੋਂ ਸਾਨੂੰ ਮਲੋਟ ਦੀਆਂ ਚਾਰ ਪਿੰਡ ਤੇ ਮਲੋਟ ਦੀ ਮੰਡੀ ਦੇ ਲਈ ਇੱਕ ਕਰੋੜ ਤਰੇਹਠ ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਰਿਪੇਅਰ ਲਈ ਪੈਸਾ ਦਿੱਤਾ ਗਿਆ ਹੈ। ਔਰ ਅਲੱਗ-ਅਲੱਗ ਕੰਮਾਂ ਲਈ ਜਿਵੇਂ ਮਲੋਟ ਦੀ ਮੰਡੀ ਦੇ ਵਿੱਚ ਸਾਡੇ ਕੋਲ ਗੇਟ ਦੀ ਰਿਪੇਅਰ ਆ ਗਈ ਜਾਂ ਇੰਟਰਲੌਕ ਟਾਈਲਸ ਆ ਗਈਆਂ ਔਰ ਚਾਰ ਦੀਵਾਰੀ ਆ ਗਈ। ਔਰ ਇਸੇ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਅਲੱਗ-ਅਲੱਗ ਕੰਮਾਂ ਦੇ ਲਈ ਫੜ ਦੀ ਰਿਪੇਅਰ। ਸੋ ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਦੇ ਨਾਲ ਕਾਫੀ ਜੋ ਮਜ਼ਦੂਰਾਂ ਤੇ ਕਿਸਾਨਾਂ ਨੂੰ ਪ੍ਰੋਬਲਮ ਆ ਰਹੀਆਂ ਸੀ, ਉਹਨਾਂ 'ਚ ਕਾਫੀ ਸੁਧਾਰ ਹੋਇਆ।
ਹੁਣ ਗੱਲ ਕਰੀਏ ਜੇ ਸੀਏਏ ਦੇ ਜਿਹੜੇ ਕਾਨੂੰਨ ਨੂੰ ਲੈ ਕੇ, ਜਿਹੜਾ ਕੇਂਦਰ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਹੈ ਨੋਟੀਫਿਕੇਸ਼ਨ, ਕੀ ਲੱਗਦਾ ਹੈ ਕਿ ਵੀ ਇਹ ਲੋਕ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ?
ਦੇਖੋ ਜੀ, ਬੀਜੇਪੀ ਹਮੇਸ਼ਾ ਹੀ ਕਹਿ ਲਓ ਕਿ ਧਰਮ ਓਰੀਐਂਟਡ ਰਾਜਨੀਤੀ ਕਰਦੀ ਆਈ ਹੈ। ਸੋ ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਮੰਤਵ ਹੈ ਕੁਛ ਕੁ ਵਰਗ ਦੇ ਲੋਕਾਂ ਨੂੰ ਅਟਰੈਕਟ ਕਰਨ ਦੇ ਲਈ। ਪਰ ਮੈਨੂੰ ਲੱਗਦਾ ਕਿ ਲੋਕ ਬਹੁਤ ਸਮਝਦਾਰ ਨੇ, ਉਹਨਾਂ ਨੂੰ ਇੱਕ ਲੋਕਤੰਤਰ ਦੇ ਵਿੱਚ ਜੋ ਲੋਕਾਂ ਦੇ ਹੱਕ ਹੈ ਉਹਨਾਂ ਵੱਲ ਧਿਆਨ ਰੱਖ ਕੇ ਵੋਟ ਪਾਉਣੀ ਚਾਹੀਦੀ ਹੈ। ਬਾਕੀ ਬੀਜੇਪੀ ਨੇ ਜੋ ਦਸ ਸਾਲ ਕੀਤਾ, ਮੋਦੀ ਨੇ ਜੋ ਕੀਤਾ, ਉਹ ਲੋਕਾਂ ਦੇ ਸਾਹਮਣੇ ਆ। ਸਾਡੇ ਕਿਸਾਨ ਬਾਰਡਰਾਂ ਤੇ ਬੈਠੇ ਆ।
ਮੈਡਮ, ਜਿਵੇਂ ਐਮਪੀ ਚੁਣਾਵ ਆ ਰਹੇ ਨੇ ਜੀ, ਐਮਪੀ ਚੁਣਾਵ ਲੈ ਕੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਦੋ ਸਾਲ ਦੇ ਕੰਮਾਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓ?
ਮੈਨੂੰ ਲੱਗਦਾ ਕਿ ਲੋਕ ਆਪ ਹੀ ਦੱਸਣਗੇ। ਅਸੀਂ ਜਿੰਨਾ ਕੁਝ ਕਰਨ 'ਚ ਸਫਲ ਹੋਏ ਆ, ਜੇ ਅਸੀਂ ਸਿੱਖਿਆ ਦੇ ਖੇਤਰ 'ਚ ਲੈ ਲਈਏ, ਸਿਹਤ ਦੇ ਖੇਤਰ 'ਚ ਲੈ ਲਈਏ, ਤਾਂ ਅਸੀਂ ਉਹ ਸਹੂਲਤਾਂ ਆਮ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦੇ ਲੋਕ ਲਈ ਲੋਕਾਂ ਨੂੰ ਬਹੁਤ ਜ਼ਿਆਦਾ ਪੈਸਾ ਦੇ ਕੇ ਇਹ ਸਹੂਲਤਾਂ ਲੈਣੀਆਂ ਪੈਂਦੀਆਂ ਸੀ। ਔਰ ਲਟਕੇ ਹੋਏ ਮਸਲੇ, ਮੈਂ ਜੇ ਮਲੋਟ ਦੀ ਗੱਲ ਕਰਾਂ, ਮਲੋਟ ਮੁਕਤਸਰ ਰੋਡ ਲੈ ਲਓ, ਰੇਲਵੇ ਅੰਡਰ ਬ੍ਰਿਜ ਲੈ ਲਓ, ਜਾਂ ਪਾਣੀ ਦਾ ਮਸਲਾ ਲੈ ਲਓ, ਸੀਵਰੇਜ ਦਾ ਮਸਲਾ ਲੈ ਲਓ, ਅਸੀਂ ਉਹਨਾਂ ਮਸਲਿਆਂ ਨੂੰ ਹੱਥ ਪਾਇਆ ਜਿਹਦੇ ਲਈ ਲੋਕ ਤਰਸ ਰਹੇ ਸੀ ਕਈ ਕਈ ਸਾਲਾਂ ਤੋਂ।
ਜੀ।
ਤੋ ਉਹ ਚੀਜ਼ ਲੋਕ ਦੇਖ ਰਹੇ ਨੇ ਔਰ ਅਸੀਂ ਦਿਖਾ ਦਿਖਾਵਾਂਗੇ ਲੋਕ।
ਮੈਮ ਜੀ, ਇੱਕ ਫੋਕਲ ਪੁਆਇੰਟ ਦੇ ਜਿਹੜੀ ਮੁਫਤ ਸੇਵਾ ਸਕੀਮ ਹੈ, ਤੁਸੀਂ ਕਈ ਵਾਰੀ ਅਫਸਰਸ਼ਾਹੀ ਨੂੰ ਵੀ ਉੱਥੇ ਬੁਲਾਇਆ, ਉਹ ਸੁਧਾਰ ਦੇ, ਪਰ ਕੋਈ ਵੀ ਉਸ ਵਿੱਚ ਇੰਪਲੀਮੈਂਟ ਨਹੀਂ ਹੋ ਪਾਇਆ। ਅਫਸਰਸ਼ਾਹੀ ਕਿਉਂ ਨਹੀਂ ਉਸ ਚੀਜ਼ ਸੁਧਾਰ?
ਕੋਈ ਗੱਲ ਨਹੀਂ, ਕਰਾਂਗੇ ਕਰਾਂਗੇ, ਸੁਣਵਾਈ ਕਰ ਰਹੀ ਹੈ ਅਫਸਰਸ਼ਾਹੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਥੋੜਾ ਜਿਹਾ ਟਾਈਮ ਲੱਗ ਜਾਂਦਾ ਔਰ ਧਿਆਨ 'ਚ ਹੈ, ਮਾਨ ਸਾਹਿਬ ਦੇ ਵੀ ਧਿਆਨ 'ਚ ਹੈ, ਪੂਰੇ ਪੰਜਾਬ 'ਚ ਇਹ ਲਾਗੂ ਕਰਾਂਗੇ ਕਰਾਂਗੇ।
ਜੀ ਜੀ।
ਮੈਡਮ, ਪੰਜਾਬ ਸਰਕਾਰ ਘਰ ਘਰ ਰਾਸ਼ਨ ਵੰਡਣ ਦੀ ਗੱਲ ਕਰ ਰਹੀ ਹੈ, ਦੂਜੇ ਪਾਸੇ ਡਿਪੂਆਂ ਦੇ ਉੱਤੋਂ ਕਣਕ ਲੈਣ ਲਈ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਵੱਡੀਆਂ ਵੱਡੀਆਂ ਕਤਾਰਾਂ ਦੇ ਵਿੱਚ ਖੜ੍ਹਦੇ, ਬੇਸ਼ੱਕ ਨਵੀਆਂ ਮਸ਼ੀਨਾਂ ਕਰਤੀਆਂ, ਪਰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਵੀ ਤੁਹਾਡਾ ਅੰਗੂਠਾ ਨਹੀਂ ਚੱਲਿਆ।
ਇਹ ਮੈਂ ਤੁਹਾਨੂੰ ਦੱਸ ਦਵਾਂ, ਜਦੋਂ ਵੀ ਕੋਈ ਚੇਂਜ ਆਪਾਂ ਸਿਸਟਮ 'ਚ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ 'ਚ ਪਰੇਸ਼ਾਨੀਆਂ ਤਾਂ ਆਉਂਦੀਆਂ ਹੀ ਨੇ। ਸੋ ਇੱਕ ਵਾਰੀ ਅਸੀਂ ਘਰ ਘਰ ਰਾਸ਼ਨ ਸ਼ੁਰੂ ਕੀਤਾ, ਇਹਦਾ ਮੇਨ ਮਕਸਦ ਇਹ ਸੀ ਕਿ ਸਹੀ ਲੋਕਾਂ ਤੱਕ ਰਾਸ਼ਨ ਜਾਵੇ, ਕਿਉਂਕਿ ਬਹੁਤੇ ਸਾਡੇ ਕੋਠੀਆਂ ਕਾਰਾਂ ਵਾਲੇ, ਏਸੀਆਂ ਵਾਲੇ ਦੇ ਘਰਾਂ 'ਚ ਰਾਸ਼ਨ ਜਾ ਰਿਹਾ ਸੀ। ਸੋ ਸਾਨੂੰ ਪਤਾ ਲੱਗੇ ਵੀ ਇਸ ਘਰ 'ਚ ਰਾਸ਼ਨ ਜਾ ਰਿਹਾ। ਸੋ ਉਹ ਚੀਜ਼ ਟਰਾਂਸਪੇਰੈਂਸੀ ਲਿਆਉਣ ਲਈ ਸਿਸਟਮ ਲਿਆਂਦਾ ਗਿਆ ਔਰ ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਆ ਰਹੀ ਹੈ ਉਹ ਵੀ ਹੁਣ ਉਹਦੇ ਨਾਲ ਵੀ ਨਜਿੱਠਾਂਗੇ। ਜੇਕਰ ਡਿਪੂਆਂ ਤੇ ਪ੍ਰੋਬਲਮ ਆ ਰਹੀ ਹੈ ਤਾਂ ਉਹਨੂੰ ਵੀ ਸੌਰਟ ਆਊਟ ਕਰਾਂਗੇ।